ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਹੈਲੋ,
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਈ ਹੁਣਾਂ ਕੋਲ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਪਸ਼ੂ ਤੁਹਾਨੂੰ ਵਿਖਾਉਣੇ ਆ, ਇੱਕ ਗਾਂ ਤੇ ਬਾਕੀ ਮੱਝਾਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਠੀਕ ਠਾਕ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚੀਜ਼ ਹੈ ਜੀ।
ਹਾਂਜੀ, ਤੁਹਾਡੇ ਆਉਂਦੇ ਹਰਪ੍ਰੀਤ ਵੇਲ ਹੀ ਵਾਕਿਆ ਹੀ ਹੋ ਗਿਆ ਯਾਰ।
ਵੇਲ ਹੀ ਕਰਤਾ ਜੀ ਸਾਡੇ ਆਉਂਦਿਆਂ ਨੂੰ। ਤੇ ਕਿੰਨੀਆਂ ਵੇਚਤੀਆਂ ਹੁਣ ਤੋਂ ਪਹਿਲਾਂ?
ਵਿਕੀਆਂ ਜੇ ਆਪਣੀਆਂ ਮੰਨ ਲਓ ਛੇ ਤੇ ਤਿੰਨ, ਨੌ ਨੌ ਵੇਚਤੀਆਂ ਅੱਜ।
ਨੌ ਵੇਚਤੀਆਂ ਹੁਣ ਤੋਂ ਪਹਿਲਾਂ।
ਤੇ ਉਹਦਾ ਵੀਡੀਓ ਬਾਬੇ ਦੀ ਕਿਰਪਾ ਨਾਲ ਆਪਾਂ ਪਾਉਣੀ ਸੀ ਬਾਰਾਂ ਤੇਰਾਂ ਡੰਗਰਾਂ ਦੀ।
ਅੱਛਾ, ਠੀਕ ਹੈ।
ਹਾਂਜੀ, ਆ ਵੀ ਮੰਗਣ ਦੇ ਵੀਰ, ਮੈਂ ਤਾਂ ਧੱਕੇ ਨਾਲ ਰੱਖ ਲਈਆਂ ਜੀ।
ਅੱਛਾ,
ਆ ਵੀ ਇੱਕ ਵੀਰ ਇੱਥੋਂ ਲਾਗੋਂ ਚਮਿਆਰੀਓਂ ਡਿਆ ਸੀ ਮੰਗਣਾ, ਮੈਂ ਹੁਣ ਫਿਰ ਵੀਡੀਓ ਪਾਉਣੀ ਪੈਣੀ ਆ, ਫਿਰ ਚੰਗੇ ਜੇ ਨਹੀਂ ਲੱਗੀਦਾ ਹਨਾ।
ਠੀਕ ਆ। ਆਹੋ, ਫਿਰ ਵੀਡੀਓ ਦਾ ਨਾਗਾ ਪੈ ਜਾਣਾ ਹੈ। ਤੇ ਹੁਣ ਵੀਡੀਓ 'ਚ ਕਿੰਨੀਆਂ ਪਾਉਣੀਆਂ ਅੱਜ?
ਹੁਣ ਵੀਡੀਓ 'ਚ ਤਿੰਨ ਪਾ ਦਿੰਨੇ ਆ, ਇੱਕ ਵੈੜ ਆ ਵੀਹ ਤੋਂ ਪਲੱਸ ਵਾਲੀ ਆ, ਇੱਕ ਆ ਮੈਂ ਹੁਣੇ ਆਈ ਆ, ਤੇ ਇੱਕ ਹੋਰ ਆ ਝੋਟੀ।
ਹਾਂਜੀ। ਅੱਛਾ, ਠੀਕ ਆ। ਅੱਛਾ, ਉਹ ਆਉਂਦੀ ਆ ਜੇ। ਤੇ ਆ ਵੀ ਗਿਆ ਜੋੜਾ?
ਹਾਂ ਬਸ ਆਹ ਜੋੜਾ ਵੇਖ ਗਿਆ ਜੀ।
ਅੱਛਾ, ਇਹ ਵੀ ਜੋੜਾ ਆਉਣ ਤੋਂ ਪਹਿਲਾਂ ਹੀ ਵਿਕ ਗਿਆ ਵਾ।
ਹਾਂ, ਇਹ ਵੀ ਵੇਖ ਗਿਆ ਤੇ ਛੇ ਪਹਿਲਾਂ ਚਲ ਗਈਆਂ ਜੀ, ਤੇ ਇੱਕ ਨਾਲ ਦਾ ਛੱਡਣ ਗਿਆ ਜੀ।
ਠੀਕ ਆ। ਅੱਛਾ, ਠੀਕ।
ਹਾਂਜੀ, ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਚਲੋ ਨਾਮ ਦੱਸ ਦੇ ਇੱਕ ਵਾਰੀ ਫਿਰ। ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ।
ਪਚਾਨਵੇਂ ਨੌ ਤੇਈ ਚੌਂਹਠ ਦੋ ਸੌ ਨੌ ਹਜ਼ਾਰ ਰੁਪਏ ਭਾਈ।
ਠੀਕ ਹੈ।
ਹਾਂਜੀ, ਆਹ ਵੇਖ ਲਓ ਨੀਲੀ ਰਾਵੀ ਦੀ ਮੈਂ ਜੀ, ਤੇ ਥੋੜੀ ਜਿਹੀ ਸਾਂਭੀ ਕਿਸੇ ਵੀਰ ਨੇ ਘੱਟ ਆ।
ਚਲੋ ਫਿਰ ਪਹਿਲਾਂ ਆਹੀ ਮੱਝ ਵਿਖਾ ਦੀ। ਸਾਂਭੀ ਘੱਟ ਆ ਹਨਾ, ਸਾਂਭੀ ਨਹੀਂ ਗਈ ਪੂਰੀ।
ਹਾਂ, ਬਾਕੀ ਚੋਣ ਚਵਾ ਬੜਾ ਜ਼ਿਆਦਾ ਹਰਪ੍ਰੀਤ ਭਾਜੀ ਇਹਦਾ।
ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਭਾਜੀ ਆਪਾਂ ਝੂਠ ਨਹੀਂ ਮਾਰਨਾ, ਕੋਈ ਵੀਹ ਲਾ ਲੇ, ਕੋਈ ਮਹੀਨਾ ਲਾ ਲੇ ਹਨਾ। ਵੇਖੋ ਤੁਹਾਡੇ ਸਾਹਮਣੇ ਹੀ ਆਪਾਂ ਹਜੇ ਆਈ ਆ ਆਪਣੇ ਕੋਲ ਨਹੀਂ।
ਆ ਮੈਂ ਹਾਂਜੀ, ਤੋਰੋ ਹਾਂ ਫਿਰ ਇਹਨਾਂ ਇੱਕ ਵਾਰੀ।
ਤੋਰ ਦਿੰਦੇ ਭਾਜੀ। ਦੁੱਧ ਤਾਂ ਵੀ ਅੱਠ ਨੌ ਕਿਲੋ ਜੀ ਪੱਕਾ ਪੱਕਾ, ਭਾਵੇਂ ਕੋਈ ਵੀ ਦੋ ਟਾਈਮ ਚੋ ਕੇ ਲੈ ਜੇ।
ਅੱਠ ਨੌ ਕਿਲੋ ਹੈਗਾ ਪੱਕਾ ਦੁੱਧ? ਠੀਕ ਹੈ ਜੀ,
ਹਾਂ, ਇਹ ਮਹੀਂ ਨਸਲ ਦੀ ਆ, ਸਿਰਫ ਥੋੜੀ ਸਾਂਭ ਤੋਂ ਰਹੀ ਆ।
ਠੀਕ ਹੈ ਜੀ।
ਹਾਂਜੀ, ਆ ਜਾ ਆ ਜਾ, ਮੋਟਰ ਬੰਦ ਕਰ ਦੇ ਯਾਰ।
ਬਾਕੀ ਇਹ ਆ ਕਿ ਸਾਂਭੀ ਸੁੰਭੀ ਨਹੀਂ ਗਈ, ਤੇ ਬਾਕੀ ਜਿਹੜਾ ਕੋਈ ਸਾਂਭਣ ਵਾਲਾ ਕੋਈ ਲੈ ਜਾਊਗਾ, ਤੇ ਗਰਮੀਆਂ ਦੁੱਧ ਜਿਹੜਾ ਇਹ ਚਵਾਈ ਜਾਊਗੀ। ਇਹ ਅੱਜ ਹੀ ਆਈ ਹੈ ਜੇ, ਇੱਕ ਝੋਟੀ ਹੁਣੇ ਆਉਂਦੀ ਆ, ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ?
ਇਹਦਾ ਮੁੱਲ ਹਰਪ੍ਰੀਤ ਭਾਈ ਸੱਠ ਜੀ।
ਠੀਕ ਆ।
ਹਾਂਜੀ, ਤੇ ਮੰਨ ਲਓ ਵੀ ਕਿਤੇ ਹਰਪ੍ਰੀਤ ਕਿਤੇ ਹੁਣ ਚਲੋ ਬੱਚਾ ਆਪਾਂ ਲਾ ਨਹੀਂ ਸਕਦੇ, ਤੁਹਾਡੇ ਕੋਲ ਟਾਈਮ ਥੋੜਾ, ਕਦੇ ਬੱਚਾ ਲਾ ਕੇ ਫਿਰ ਮੈਂ ਵੀ ਚਵਾਈ ਵੇਖਿਓ।
ਹਾਂਜੀ, ਠੀਕ ਆ।
ਹਾਂਜੀ,
ਤੇ ਕਿੰਨੇ ਦੀ ਦੇ ਦਈਏ ਫਿਰ? ਜੈਸ ਨੋ ਹੀ ਜਾਇਜ਼ ਜੀ ਬਿਲਕੁਲ।
ਤੁਸੀਂ ਕਰ ਦੇਣਾ ਜੈਸ। ਹਰਪ੍ਰੀਤ ਭਾਜੀ ਲਾਸਟ ਇੱਕੋ ਹੀ ਗੱਲ, ਪਚਵੰਜਾ ਹਜ਼ਾਰ ਦੀ ਮੈਂ ਦੇਣੀ ਆਪਾਂ।
ਅੱਛਾ, ਪਚਵੰਜਾ ਹਜ਼ਾਰ ਦੀ ਦੇ ਦੋਗੇ?
ਬਾਕੀ ਹਰਪ੍ਰੀਤ ਭਾਜੀ ਇੱਕ ਖਲ ਦੀ ਬੋਰੀ ਖਾ ਗਈ, ਮੈਂ ਦੁੱਧ ਦਸ ਕਿਲੋ ਹੀ ਦਿੰਦੀ ਆ।
ਅੱਛਾ, ਠੀਕ ਹੈ ਜੀ।
ਹਾਂਜੀ, ਦਸ ਤੇ ਆਰਾਮ ਨਾਲ ਦੇਈ ਜਾਊ ਨਾ।
ਤੇ ਮਗਰ ਇਹਦੇ ਕੱਟਾ ਕੱਟੀ ਜੇ?
ਮਗਰ ਇਹਦੇ ਭਾਜੀ ਮੇਰੇ ਹਿਸਾਬ ਨਾਲ ਕੱਟਾ ਨਾ ਜੀ, ਕੱਟੀ ਜੀ, ਮਗਰ ਕੱਟੀ ਜੀ।
ਮਗਰ ਇਹਦੇ ਕੱਟੀ ਆ। ਠੀਕ ਹੈ ਜੀ।
ਹਾਂਜੀ ਹਾਂਜੀ, ਦੁੱਧ ਦਸ ਲੀਟਰ ਜਿਹੜਾ ਮੈਂ ਨਾ ਭਾਈ ਕੋਈ ਵੀ ਤਿੰਨ ਟਾਈਮ ਚੋ ਕੇ ਲੈ ਜੀ ਅੱਠ ਕਿਲੋ।
ਤੇ ਦੁੱਧ ਦਸ ਕੁ ਲੀਟਰ ਜਿਹੜਾ ਕਹਿੰਦੇ ਕਿ ਚਵਾਈ ਜਾਓਗੇ, ਮੌਕੇ ਤੇ ਅੱਠ ਲੀਟਰ ਚਵਾ ਦੋਗੇ? ਠੀਕ ਹੈ।
ਹਾਂਜੀ ਹਾਂਜੀ,
ਚਲੋ ਵੈੜ ਵੀ ਦਿਖਾ ਦਈਏ ਫਿਰ ਹੁਣ।
ਇਹ ਵੀ ਸੂਈ ਜੇ?
ਇਹ ਵੀ ਜੀ ਸੂਈ ਜੇ, ਇਹ ਵੀ ਹੁਣੇ ਅਜੇ ਆਈ ਆ।
ਠੀਕ ਆ। ਇਹਦੇ ਭਲ ਪਈ ਜੇ ਇੱਕ ਪਾਸੇ?
ਹਾਂ, ਭਾਲ ਨਹੀਂ ਪਈ ਹਰਪ੍ਰੀਤ ਭਾਜੀ, ਇੱਥੇ ਬੱਧਾ ਸੀ ਬੱਚਾ ਲਿਆ ਕੇ ਜਦੋਂ ਇੱਕ ਪਾਸੇ ਬੱਚਾ ਮੂੰਹ ਮਾਰ ਗਿਆ ਇਹਦੇ।
ਅੱਛਾ, ਹਾਂਜੀ, ਅੱਛਾ।
ਹਾਂਜੀ ਹਾਂਜੀ।
ਤੇ ਥਣ ਥੁਣ ਬਰੋਬਰ ਉਤਰਾ ਪੂਰੇ?
ਮੈਂ ਕਹਿੰਦਾ ਵੀਰ ਜੀ ਭਾਵੇਂ ਕੋਈ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਫਿਰ, ਕੋਈ ਗੱਲ ਹੀ ਨਹੀਂ ਵੀਰ ਜੀ, ਕੋਈ ਸ਼ੱਕ ਹੀ ਨਹੀਂ ਵੈੜ ਚ ਹੈਗਾ।
ਇਹ ਆ ਕਿ ਚਲੋ ਚੋ ਕੇ ਲੈ ਜੇ ਆਪਣੀ ਕੋਈ ਹਨਾ, ਦੋ ਟਾਈਮ ਤਿੰਨ ਟਾਈਮ। ਹਾਂਜੀ,
ਵੇਖੋ ਵੈੜ ਹੈ, ਵੇਖੋ ਨਾ ਗੱਡੀ ਆ।
ਇੱਕ ਟਾਈਮ ਖਾਲੀ ਕਰ ਲੇ ਤੇ ਅਗਲੇ ਟਾਈਮ ਫੇਰ ਚੋਲੇ ਹਨਾ।
ਹਾਂਜੀ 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 ਹਾਂਜੀ।
ਤੋਰੋ ਹਾਂ ਫੇਰ ਇਹਨੂੰ। ਇਹਨੂੰ ਉਤਰਾ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਪੰਦਰਾਂ ਵੀਹ ਦਿਨ ਹੋ ਗਏ, ਬੱਚਾ ਬੜਾ ਤਗੜਾ ਹਰਪ੍ਰੀਤ ਨੇ ਦਿੱਤਾ।
ਮਗਰ ਵੱਛਾ ਕਿ ਵੱਛੀ ਜੇ?
ਬੱਚਾ ਭਾਜੀ ਬੜਾ ਤਗੜਾ ਜੀ,
ਇਹਦੇ ਮਗਰ ਵੱਛਾ ਤੇ ਪੰਦਰਾਂ ਵੀਹ ਦਿਨ ਦਸ ਤੇ ਸੂਈ ਨੂੰ ਹੋ ਗਏ ਆ। ਥਣ ਵੀ ਇਹਦੇ ਲਾਗੇ ਤੇ ਦੇਖ ਸਕਦੇ ਜੇ। ਬਾਕੀ ਵੀਰ ਜੀ ਹੁਣੀ ਦੱਸਦੇ ਆ ਕਿ ਬੱਚਾ ਇੱਕ ਪਾਸਾ ਜਿਹੜਾ ਚੁੰਗ ਗਿਆ ਵਾ। ਉਹ ਤੁਸੀਂ ਅੱਗੇ ਆਪਣੀ ਤਸੱਲੀ ਕਰਕੇ ਆਪਣੀ ਚੁਆਈ ਕਰਕੇ ਖੜਨੀ ਹੈ। ਉਸ ਤਰ੍ਹਾਂ ਜਿਹੜੇ ਕੱਦ ਕਾਠ ਪੱਖੋਂ ਜਿਹੜੀ ਪੂਰੀ ਜਵਾਨ ਆ, ਪੂਰੇ ਵੱਡੇ ਕੱਦ ਕਾਠ ਦੀ ਆ।
ਕੋਈ ਕਮੀ ਨਹੀਂ ਹੈਗੀ ਹਰਪ੍ਰੀਤ ਭਾਜੀ ਇਹਦੇ ਚ।
ਠੀਕ ਹੈ ਜੀ।
ਹਾਂਜੀ, ਦੁੱਧ ਵੀ ਆਪਾਂ ਵੀਹ ਤੋਂ ਪਲੱਸ ਵੀਹ ਕਿਲੋ ਦੀ ਗਰੰਟੀ ਆਪਣੀ, ਪੂਰਾ ਤਿਆਰ ਵੀਹ ਕਿਲੋ ਦੁੱਧ, ਭਾਵੇਂ ਤਿੰਨ ਟਾਈਮ ਕੋਈ ਵੀਰ ਚੋਲੇ।
ਮੌਕੇ ਤੇ ਤਿਆਰ ਆ, ਦੋ ਟਾਈਮ ਚੋ ਕੇ ਲੈ ਜੇ। ਤੇ ਇਹਦੇ ਇਹਦਾ ਮੁੱਲ?
ਇਹਦਾ ਮੁੱਲ ਹਰਪ੍ਰੀਤ ਭਾਈ ਜਿੱਡੀ ਤੇ ਵੈੜ ਆ, ਭਾਵੇਂ ਮੁੱਲ ਤੇ ਇਹਦਾ ਅੱਸੀ ਨੱਬੇ ਹਜ਼ਾਰ ਵੀ ਕਰ ਲਈਏ, ਠੀਕ ਆ।
ਹਾਂਜੀ,
ਇਹਦਾ ਮੁੱਲ ਹੈਗਾ ਜੇ ਪੈਂਹਠ ਹਜ਼ਾਰ ਤੇ ਬਾਹਠ ਹਜ਼ਾਰ ਦੀ ਦੇ ਦਈਏ ਆਪਾਂ।
ਅੱਛਾ, ਬਾਹਠ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ।
ਮੌਕੇ ਤੇ ਹੋਰ ਕਰ ਦੋਗੇ ਮਨ?
ਮੌਕੇ ਤੇ ਤੁਸੀਂ ਆਪ ਹੀ ਕਰ ਦਿਓ ਫਿਰ, ਸੱਠ ਚੋਂ ਬਸ ਛੋਟ ਹੀ ਹੋਣੋਂ ਨਹੀਂ ਇਹ।
ਸੱਠ ਤੇ ਮੁਕਾ ਦਈਏ ਪੂਰੇ ਦੀ। ਠੀਕ ਹੈ ਜੀ।
ਹਾਂ, ਬਾਕੀ ਵੈੜ ਵੇਖ ਲਓ, ਕੋਈ ਕਮੀ ਨਹੀਂ ਵੈੜ ਚ ਹੈਗੀ।
ਬਾਕੀ ਆਹ ਦੇਖ ਸਕ ਸੋਹਣੀ ਵੈੜ ਆ ਜਿਹੜੀ।
ਹੂੰ, ਪੂਰੀ ਵੱਡੀ ਵੈੜ ਹੈ ਜਿਹਨੂੰ ਫੁੱਲ ਸਾਈਜ਼ ਕਹਿੰਦੇ ਆ। ਕੱਲੀ ਗੱਡੀ ਚ ਆਉਣੀ ਆ ਇੱਕੋ ਹੀ।
ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਦਿਖਾਈਏ ਫਿਰ ਉਹ ਵੀ ਝੋਟੀ।
ਉਹਦੀ ਇੱਕ ਮਿੰਟ ਆਓ
ਆ ਵੀ ਝੋਟੀ ਜਿਹੜੀ ਆ ਗਈ ਆ, ਦੇਖ ਸਕਦੇ ਜੀ, ਚੰਗੀ ਸੋਹਣੀ ਝੋਟੀ ਆ ਜਿਹੜੀ।
ਲੈ ਯਾਰ, ਉੱਥੇ ਬੰਦੇ ਵਿੱਚੇ ਬੰਦੇ
ਹੌਲੀ ਹੌਲੀ ਤੋਰ ਦੋ ਵੀਰ ਜੀ।
ਝੋਲੀ ਤੋਰ। ਇਹ ਚੋ ਕੇ ਆਈ ਆ,
ਚਵਾਈ ਹੋ ਗਈ ਜਿਹੜੀ ਕਹਿੰਦੇ ਕਿ ਇਹਦੀ ਆਈ ਆ।
ਬੰਦੇ
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਇਹਦਾ ਬੱਚਾ ਕਿਹੜਾ ਅੱਜ?
ਆ ਯਾਰ ਵੀ ਭਾਜੀ
ਆਹ ਬੱਚਾ ਮਗਰ ਕੱਟਾ ਕੱਟੀ ਜੇ?
ਅੱਠ ਅੱਠ ਹਫ਼ਤੇ ਦੀ ਸੂਈ ਆ, ਮਗਰ ਇਹਦੇ ਕੱਟਾ ਨਾ ਮੇਰੇ ਸਾਨੂੰ।
ਅੱਛਾ, ਮਗਰ ਇਹਦੇ ਕੱਟਾ।
ਹਾਂ, ਕੱਟਾ ਹੀ
ਚਿਹਰਾ ਇਹਦਾ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ।
ਇਧਰ ਆ ਬੱਚਾ।
ਤੇ ਕਿੰਨਾ ਚਿਰ ਹੋਇਆ ਵੀਰ ਜੀ ਇਹਨੂੰ ਸੂਈ ਨੂੰ?
ਹਫ਼ਤਾ ਹੋ ਗਿਆ ਹਰਪ੍ਰੀਤ ਭਾਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਦੁੱਧ ਪੱਕਾ ਲੀਟਰ ਵਾਲਾ ਸੱਤ ਕਿਲੋ ਹੁਣ ਹੋਊਗਾ, ਪਹਿਲਾ ਸੂਆ।
ਤੇ ਸੂਆ ਪਹਿਲਾਂ ਹੀ?
ਹਾਂਜੀ, ਦੁੱਧ ਭਾਜੀ ਬਹੁਤਾ ਨਹੀਂ, ਜਿੰਨੀ ਜਾਤ ਨਸਲ ਆ ਨਾ, ਦੁੱਧ ਦਸ ਕਿਲੋ ਆਰਾਮ ਨਾਲ ਚਵਾਈ ਜਾਊਗੀ।
ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਹਜੇ ਮੈਲਾ ਝੋਟੀ ਨੇ ਮਾਰਨਾ ਜੀ।
ਤੇ ਮੁੱਲ ਇਹਦਾ?
ਮੁੱਲ ਹਰਪ੍ਰੀਤ ਭਾਜੀ ਦਾ ਪੈਂਹਠ ਹਜ਼ਾਰ ਕਿੰਨਾ ਕਰ ਲਈਏ, ਤੁਸੀਂ ਕਰ ਦੋ ਆਵੇ, ਸੱਠ ਦੀ ਦੇ ਦਈਏ ਕਿ ਹੋਰ ਕਿ ਹੋਰ ਕਰ ਦਈਏ, ਦੱਸੋ ਤੁਸੀਂ ਫਿਰ।
ਨਹੀਂ, ਜਾਇਜ਼ ਜਿਹਾ ਕਰ ਦਈਏ ਬਿਲਕੁਲ ਜੈਸ ਨੂੰ ਸੱਠ ਦੀ ਦੇਣੀ ਜੇ, ਹੋਰ ਕਰ ਦੋ ਫਿਰ। ਪਹਿਲਾ ਸੂਆ ਝੋਟੀ ਜਾਇਜ਼ ਹੀ ਜਾਣ ਦੋ ਅੱਜ, ਇਹ ਵੀ ਵਿਹਲੇ ਹੋਵੋ ਇੱਕ ਵਾਰੀ।
ਕਰੀਏ ਵੇਲ ਕੰਮ ਨਵੇੜੀਏ। ਆਹੋ, ਕੋਈ ਵਾਂਡਾ ਵੁੰਡਾ ਵੇਖ ਲਈਏ
ਇਹ ਇਹ ਬਰਾਬਰ ਹੀ ਕਰ ਦੋ, ਬਰਾਬਰ ਹੀ, ਜਿਹੜਾ ਕਿ ਨਫਾ ਤੇ ਹੁਣ ਕਮਾਈ ਤੇ ਕਰ ਹੀ ਲਈ ਆ।
ਬਰਾਬਰ ਹੀ। ਕਿੰਨੇ ਦੀ ਹਰਪ੍ਰੀਤ, ਕਿੰਨੇ ਦੀ ਦੱਸੋ, ਕਿੰਨੇ ਦੀ?
ਇਹ ਕਿਸੇ ਵੀਰ ਨੂੰ ਜਾਣ ਦੋ ਗਿਫਟ ਹੀ, ਜਿੰਨੇ ਦੀ ਆਈ ਉਹਨੇ ਦੀ ਜਾਣ ਦੋ ਫਿਰ, ਜਾਣ ਦੋ ਪੂਰੇ ਦੀ।
ਸੱਚੀ ਸੱਚੀ ਭਰੇ ਭਾਗ ਚ ਖਲੋਤਾ, ਬਵੰਜਾ ਹਜ਼ਾਰ ਦੀ ਝੋਟੀ ਲਈ ਜੇ।
ਅੱਛਾ, ਠੀਕ ਹੈ, ਠੀਕ ਹੈ।
ਠੀਕ ਆ, ਝੂਠ ਨਹੀਂ ਮਾਰ ਕੇ ਦੇਣੀ। ਇਹ ਇੱਕ ਹਜ਼ਾਰ ਰੁਪਇਆ ਖਰਚਾ ਪਿਆ ਜੀ, ਤਰਵੰਜਾ ਹਜ਼ਾਰ ਦੀ ਝੋਟੀ ਲਈ।
ਅੱਛਾ, ਠੀਕ ਆ,
ਇਹ ਤੁਹਾਡਾ ਇਰਾਦਾ ਵੀ ਤਰਵੰਜਾ ਹੀ ਦੇ ਦਈਏ।
ਤਰਵੰਜਾ ਦੇ ਦਈਏ, ਬਾਬੇ ਦੀ ਕਿਰਪਾ ਆ ਹੁਣ ਤੇ ਮਾਲ ਚਲੋ ਸਵੇਰ ਦਾ ਵੀ ਵਿਕ ਗਿਆ।
ਚਲੋ ਹਰਪ੍ਰੀਤ ਭਾਈ, ਠੀਕ ਆ ਹਰਪ੍ਰੀਤ ਭਾਜੀ, ਹੁਣ ਵੇਖੋ ਜੋ ਤੁਸੀਂ ਕਹਿਤਾ, ਆਪਾਂ ਝੂਠ ਨਹੀਂ ਮਾਰਨਾ, ਆਪਾਂ ਆਪਣੇ ਮਾਲ 'ਚ ਖੁਦ ਬਵੰਜਾ ਹਜ਼ਾਰ ਦੀ ਝੋਟੀ ਦਿੱਤੀ।
ਹਾਂਜੀ, ਠੀਕ ਆ, ਤੇ ਤਰਵੰਜਾ ਹਜ਼ਾਰ ਦੀ ਦੇ ਦੇ।
ਠੀਕ ਆ, ਹਜ਼ਾਰ ਰੁਪਇਆ ਖਰਚਾ ਤਰਵੰਜਾ। ਉਹ ਨਾ ਕੋਈ ਵੀਰ ਕਵੇ ਇਹਨੂੰ ਸੌ ਘੱਟ ਕਰ, ਪੰਜ ਸੌ ਘੱਟ, ਉਹ ਮੈਂ ਆਪਣੀ ਮਰਜ਼ੀ ਨਾਲ ਕਰੂੰ, ਭਾਵੇਂ ਮੈਂ ਪੰਜ ਸੌ ਹੀ ਛੋਟ ਕਰਦਾ, ਵੱਖਰੀ ਗੱਲ।
ਠੀਕ, ਅੱਛਾ, ਠੀਕ ਆ।
ਠੀਕ ਹੈ ਭਾਜੀ। ਬਾਕੀ ਇਹੋ ਜਿਹੀ ਕੱਟੀ ਮਿਲਦੀ ਨਹੀਂ ਤਰਵੰਜਾ ਹਜ਼ਾਰ ਦੀ ਹਰਪ੍ਰੀਤ ਭਾਜੀ।
ਇੱਕ ਵਾਰੀ ਚਿਹਰਾ ਵਿਖਾਈਏ ਇਹਦਾ ਫੇਰ ਇਹਦਾ।
ਚਿਹਰਾ ਵਿਖਾਓ ਜੇ, ਤਰਵੰਜਾ ਹਜ਼ਾਰ ਦੀ ਕੋਈ ਕੱਟੀ ਦਿੰਦਾ ਨਹੀਂ ਇਦਾਂ ਦੀ।
ਆਹ ਦੇਖ ਸਕਦੇ ਜੀ।
ਆ ਦੇਖੋ, ਇਹ ਗਲਤ ਗੱਲ ਹਰਪ੍ਰੀਤ ਭਾਜੀ।
ਨਹੀਂ, ਸੋਹਣੀ ਝੋਟੀ ਆ ਜਿਹੜੀ।
ਆ ਤੇਰੇ ਮੈਨੂੰ ਨਾਲ ਹੀ ਬਾਤ ਆ ਰੇ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਤੇਰੇ ਨੂੰ ਨਾਲ ਹੀ ਖੁਰਲੀ ਤੇ ਬਾਤ ਹਰਪ੍ਰੀਤ ਭਾਜੀ।
ਚਲੋ ਕੋਈ ਗੱਲ ਨਹੀਂ, ਕਿਤੇ ਇੱਕ ਅੱਧੀ ਚ ਕਮਾਈ ਨਾ ਵੀ ਹੋਵੇ।
ਨਹੀਂ ਨਹੀਂ ਨਹੀਂ, ਬੜੀ ਬਾਬੇ ਬੁੱਢੇ ਸਾਹਿਬ ਦੀ ਕਿਰਪਾ, ਕਮਾਈ ਰੋਜ਼ ਹੀ ਕਰੀ ਦੀ।
ਹਾਂਜੀ ਹਾਂਜੀ, ਕੰਮ ਚਲੋ ਚੱਲਦਾ ਰਵੇ ਇਸ ਤਰ੍ਹਾਂ।
ਠੀਕ ਆ, ਕੋਈ ਗੱਲ ਨਹੀਂ, ਕੋਈ ਮੇਰਾ ਵੀਰ ਲੈ ਜਾਊਗਾ ਨਾ, ਯਾਦ ਕਰੂਗਾ ਆਪਾਂ ਨੂੰ ਵੀ ਵਾਕਿਆ ਝੋਟੀ।
ਹਾਂਜੀ ਹਾਂਜੀ ਹਾਂਜੀ, ਇਹ ਵੀ ਹੈ ਕਿ ਗਾਂ ਵੀ ਚਾਰ ਸੌ ਚੋਣ ਵਾਲੇ।
ਚਾਰ ਸੂਏ ਜੇ ਹਰਪ੍ਰੀਤ, ਮੂੰਹ ਵੀ ਦੋਂਦੀ ਜੇ।
ਠੀਕ ਆ, ਠੀਕ ਆ, ਠੀਕ ਆ ਜੀ।
ਆਹੋ, ਦੋ ਦੰਦ ਆ। ਹਾਂਜੀ, ਬਸ ਮੇਰਾ ਵੀਰ ਇਹੋ ਹੀ ਮੇਰੀ ਬੇਨਤੀ ਹੈ ਵੀ ਜਿਹੜਾ ਡੰਗਰ ਸੂਇਆ ਨਾ, ਉਹ ਆਪਣੀ ਚੋ ਕੇ ਤਸੱਲੀ ਕਰਕੇ ਖੜੋ।
ਤੇ ਠੀਕ ਆ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਠੀਕ ਆ, ਹਾਂਜੀ ਹਾਂਜੀ, ਠੀਕ ਆ ਭਾਜੀ,
ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੀ।
ਸਮਝਣਾ ਵੇਖ ਕੇ। ਹਾਂਜੀ ਹਾਂਜੀ ਹਾਂਜੀ।
ਤੇ ਉਹ ਗਾਂ ਦਾ ਬੱਚਾ ਇੱਕ ਵਾਰੀ ਤੁਹਾਨੂੰ ਦਿਖਾ ਦਈਏ।
ਆਹ ਵੱਛਾ ਵਿਖਾ ਦਿਓ, ਵੱਛਾ ਵੇਖੋ ਹਰਪ੍ਰੀਤ ਭਾਜੀ ਇਹਦਾ, ਕਿਸੇ ਨੇ ਕਹਿਣਾ ਮਹੀਨੇ ਦਾ ਏ। ਵੇਖੋ ਇਹਦਾ
ਬੱਚਾ ਵੀ ਜਿਹੜਾ ਚੰਗਾ ਪਲਿਆ ਵਾ। ਆਹ ਬੱਚਾ।
ਬਹੁਤ ਤਗੜਾ ਵੱਛਾ ਜੀ।